ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਅਸੀਂ welcome ਵਾਲਿਆਂ ਦੇ ਸਮੋਸੇ ਲੈ ਕੇ ਆਉਂਦੇ ਸੀਗੇ ਅਤੇ ਉਹਦੇ ਵਿੱਚੋਂ ਹੀ ਅਸੀਂ ਬਾਰਾਂ ਸਮੋਸੇ ਲੈ ਕੇ ਆਉਂਦੇ, ਜਿਹਦੇ ਵਿੱਚ ਪੰਜ ਛੇ ਅਸੀਂ ਖਾ ਲਏ ਸੀ ਅਤੇ ਤਕਰੀਬਨ ਪੰਜ ਕੁ ਸਮੋਸੇ ਰਹਿ ਗਏ। ਜਦੋਂ ਮੈਂ ਖਾਣ ਲੱਗੀ, ਉਹਦੇ ਵਿੱਚੋਂ ਹੀ ਕੀੜਾ ਨਿਕਲਿਆ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਵੀ ਇਹੋ ਜਿਹੇ ਲੋਕਾਂ ਨੂੰ ਵੀ ਥੋੜ੍ਹੀ ਸਫਾਈ ਨਾਲ ਬਣਾਉਣਾ ਚਾਹੀਦਾ ਸਮਾਨ ਵੀ, ਤਾਂ ਜੋ ਕੋਈ ਬਿਮਾਰ ਨਾ ਹੋ ਬੱਚਾ। ਜੇ ਕੋਈ ਬੱਚਾ ਖਾ ਲੈਂਦਾ ਜੀ ਤਾਂ ਦੇਖੋ ਕਿੰਨਾ ਨੁਕਸਾਨ ਹੋਣਾ ਸੀਗਾ, ਉਹ ਬੱਚੇ ਦੀ ਜਾਨ ਵੀ ਜਾ ਸਕਦੀ ਸੀਗੀ। ਅਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਉਹ ਇਹੋ ਜਿਹੇ ਬੰਦਿਆਂ 'ਤੇ ਕਾਰਵਾਈ ਕੀਤੀ ਜਾਵੇ।
ਕਿੰਨੇ ਪੈਸੇ ਦੇ ਕੇ ਆਏ ਤੇ ਕਿੰਨੇ ਸਮਾਂ ਹੋਇਆ ਸੀ?
ਮੈਂ ਜੀ ਇੱਕ ਸੌ ਵੀਹ ਰੁਪਏ ਦੇ ਕੇ ਆਉਂਦੇ ਸੀਗੇ, ਤਕਰੀਬਨ ਪੌਣੇ ਕੁ ਪੰਜ ਵਜੇ ਦਾ ਟਾਈਮ ਸੀ।
ਕੀ ਮੰਗ ਕਰਦੇ ਹੋ?
ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਬਾਰਾਂ ਸਮੋਸੇ welcome ਵਾਲੇ ਤੋਂ ਲਿੱਤੇ ਸੀ, ਜਿਸ ਤੋਂ ਛੇ ਸੱਤ ਖਾ ਲਏ, ਇੱਕ ਚੋਂ ਕੀੜਾ ਨਿਕਲਿਆ।
ਹੂੰ।
ਪੇਮੈਂਟ ਇੱਕ ਸੌ ਵੀਹ ਰੁਪਏ ਲਿੱਤੀ, ਕੁ ਕਾਰਵਾਈ ਕੀਤੀ ਜਾਵੇ।
ਇਹ ਕੀ ਉਹਨਾਂ ਨੂੰ ਵਾਪਸ ਨਹੀਂ ਦੇਣਗੇ? ਉਹਨਾਂ ਨੂੰ ਇਸ- ਕਹਿਣ ਨਹੀਂ ਗਏ ਵੀ ਕਿਆ ਕੀੜੇ ਨਿਕਲੇ ਜਾਂ?
ਕਿਹਾ ਸੀਗਾ, ਉਹ ਕਹਿੰਦੇ ਹੋਰ ਲੈ ਜਾਓ ਚੇਂਜ ਕਰਕੇ।
ਕੀ ਮੰਗ ਕਰਦੇ?
ਸਿਟੀ ਦੇ ਸ- ਕਾਰਵਾਈ ਕੀਤੀ ਜਾਵੇ।
ਕਿਹੜੀ ਦੁਕਾਨ ਹੈ ਉਹ?
ਸਿਟੀ ਦੇ ਸਾਹਮਣੇ welcome ਵਾਲੇ।
ਉਹ ਗਲਤੀ ਮੰਨਦੇ ਸੀ ਉਹ?
ਹਾਂਜੀ।
ਕਿੰਨੇ ਵਜੇ ਦਾ ਸਮਾਂ ਸੀ ਕੋਈ?
ਸਾਢੇ ਚਾਰ ਪੌਣੇ ਪੰਜ ਦਾ।
ਕਿੰਨੇ ਪੈਸੇ ਦਿੱਤੇ ਸੀ?
ਇੱਕ ਸੌ ਵੀਹ ਰੁਪਏ।
ਹਾਂ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਮੰਗ?
ਮੇਰਾ ਮੇਰਾ ਨਾਮ ਵਰਿੰਦਰ ਕੁਮਾਰ ਹੈ। ਕੱਲ੍ਹ ਅਸੀਂ ਬਾਰਾਂ ਸਮੋਸੇ ਮੰਗਵਾਏ ਸੀਗੇ, ਠੀਕ ਹੈ, ਲੈਣ ਹੀ ਗਿਆ ਸੀਗਾ ਉੱਥੋਂ ਦੁਕਾਨ ਤੋਂ ਚਾਰ ਸਾਢੇ ਚਾਰ ਵਜੇ, ਅਤੇ ਜਦੋਂ ਬਾਕੀ ਤਾਂ ਪੰਜ ਸੱਤ ਖਾ ਲਏ, ਜਦੋਂ ਮੇਰੀ ਵਾਈਫ ਨੇ ਤੋੜਿਆ ਸਮੋਸਾ, ਵਿੱਚੋਂ ਕੀੜਾ ਨਿਕਲਿਆ।
ਹੂੰ। ਹੂੰ। ਹੂੰ।
ਅਤੇ ਜਦੋਂ ਫਿਰ ਮੈਂ ਉਹਨੂੰ ਵਾਪਸ ਕਰਨ ਗਿਆ, ਤਕਰੀਬਨ ਛੇ ਸਵਾ ਛੇ ਦੇ ਵਿੱਚ ਵਿੱਚ, ਛੇ ਦਸ ਹੋਇਆ ਹੋਊ, ਛੇ ਪੰਦਰਾਂ ਟਾਈਮ ਹੋਇਆ ਹੋਊ।
ਹੂੰ।
ਅਤੇ ਜਦੋਂ ਮੈਂ ਉਹਨੂੰ ਵਾਪਸ ਕੀਤਾ, ਮਾਲਕ ਖੁਦ ਸੀਗਾ ਮੁੰਡਾ, ਅਤੇ ਜਦੋਂ ਉਹਨੂੰ ਹੱਥ 'ਚ ਫੜਾਇਆ, ਉਹਨੇ ਫੜਿਆ, ਉਹ ਕਹਿੰਦਾ ਸਮੋਸੇ ਹੋਰ ਲੈ ਜਾਓ।
ਹੂੰ। ਹੂੰ।
ਮੈਂ ਉਹਨੂੰ ਕਿਹਾ ਇਹਨੂੰ ਵਿੱਚ ਹੀ ਰੱਖ ਦੇ ਵਾਪਸ। ਉਹਨੇ ਉਹਨਾਂ ਹੱਥੀਂ ਵਾਪਸ ਵੀ ਵਿੱਚ ਰੱਖਿਆ ਅਤੇ ਉਹ ਮੈਨੂੰ ਕਹਿੰਦਾ ਕੀ ਕੀ ਚਾਹੀਦਾ।
ਹੂੰ।
ਉਸ ਤੋਂ ਬਾਅਦ ਮੈਂ ਵਾਪਸ ਆ ਗਿਆ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਕਾਲ ਕੀਤੀ ਹੈ।
ਹੂੰ। ਕੀ ਮੰਗ ਕਰਦੇ ਪਏ?
ਮੈਂ ਤਾਂ ਕਹਿੰਦਾ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਠੀਕ ਹੈ। ਅਤੇ
ਇਹ ਇਹ ਇੰਨੇ ਲੰਬੇ ਸਮੇਂ ਬਾਅਦ ਕਿਉਂ ਗਏ? ਚਾਰ ਸਾਢੇ ਚਾਰ ਤੁਸੀਂ ਸਮੋਸੇ ਲੈ ਕੇ ਆਏ ਹੋ ਤੇ ਪਰ ਤੁਸੀਂ ਇੰਨੀ ਲੇਟ ਕਿਉਂ ਵਾਪਸ ਦੇਣਗੇ?
ਅਸੀਂ ਐਂ ਸੀ, ਪਹਿਲਾਂ ਇੱਥੇ ਰਸ਼ ਸੀ ਦੁਕਾਨ 'ਤੇ, ਰਸ਼ ਸੀਗਾ ਅਤੇ ਖਾਣ 'ਤੇ ਇਹਨਾਂ ਨੂੰ ਜਿਵੇਂ ਇੱਕ ਇੱਕ ਕਰਕੇ ਖਾਈ ਜਾਂਦੇ ਸੀ।
ਓਕੇ।
ਮੇਰੀ ਵਾਈਫ ਜਦੋਂ ਤੋੜਨ ਲੱਗੀ ਹੈ, ਤਕਰੀਬਨ ਤਕਰੀਬਨ ਉਦੋਂ ਛੇ ਵੱਜ ਗਏ
ਹੂੰ। ਹੂੰ।
ਅੱਛਾ।
ਤੇ ਰਸ਼ ਕਰਕੇ ਕੱਲ੍ਹ ਤਾਂ ਹੀ ਸਮੋਸੇ ਦੁਕਾਨ 'ਤੇ ਮੰਗਵਾਏ ਸੀਗੇ ਵੀ ਖਾ ਲੈਣਗੇ ਸਾਰੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਮਤਲਬ ਜਿਹੜੀ ਬਣਦੀ ਕਾਰਵਾਈ ਹੈ। ਇਹਦੇ ਵੱਲ ਕੰਪਲੇਂਟ ਵੀ ਪਾਵਾਂਗੇ, ਜਿਹੜੀ ਬਣਦੀ ਕੰਪਲੇਂਟ ਆ ਪਾਈ ਜਾਊਗੀ, ਸੀ ਐਮ ਓ ਨੂੰ ਪਾ ਜਿਵੇਂ ਮਰਜ਼ੀ।
ਓਕੇ।
ਵੀ ਲੋਕਾਂ ਨੂੰ ਗੰਦ ਖਵਾਈ ਜਾਂਦੇ ਆ।
ਹਾਂ, ਗੰਦ ਖਵਾਈ ਜਾਂਦੇ ਨੇ।
ਭਾਈ ਹਨੇਰ ਚੱਲ ਰਿਹਾ ਸੀ, ਦੋ ਦਿਨ ਹੋ ਗਏ। ਕੋਈ ਕੀੜਾ ਪਤੰਗਾ ਉੱਡ ਕੇ ਵੀ ਆ ਸਕਦਾ ਜੀ, ਜ਼ਰੂਰੀ ਤਾਂ ਨਹੀਂ। ਆਪਾਂ ਨੂੰ ਵੀਹ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਇਹੋ ਜਿਹਾ ਤਾਂ ਕਦੇ ਵੀ ਨਹੀਂ ਹੋਇਆ ਗਾ। ਨਾਲੇ ਕੋਈ ਵੀ ਦੁਕਾਨਦਾਰ ਕੋਈ ਜਾਣ ਬੁੱਝ ਕੇ ਤਾਂ ਇਹੋ ਜਿਹਾ ਕੁਝ ਕਰੇਗਾ ਨਹੀਂ ਜੀ। ਤੁਹਾਡੇ ਸਾਹਮਣੇ ਸਾਰਾ ਕੁਝ ਸਾਰਾ ਕੁਝ ਸਫਾਈ ਨਾਲ ਬਿਲਕੁਲ, ਦੇਖੋ ਕਿੱਡੇ ਸਫਾਈ ਨਾਲ ਅਸੀਂ ਕੰਮ ਕਰ। ਜੇ ਇਹੋ ਜਿਹਾ ਕੁਝ ਹੋਇਆ ਤਾਂ ਅਸੀਂ ਉਹਦੇ ਬਸ ਦੋਸ਼ੀ ਹਾਂ, ਗਲਤੀ ਮੰਨੇ ਵੀ ਇਹ ਹੀ ਹੋ ਨਹੀਂ ਸਕਦਾ। ਵੈਸੇ ਅਸੀਂ ਤਾਂ ਇਹ ਨਹੀਂ ਚਾਹੁੰਦੇ ਵੀ ਕੋਈ ਕੀੜਾ ਪਤੰਗਾ ਕੋਈ ਹੋ ਸਕਦਾ, ਕੋਈ ਪੱਤਾ ਹੋਵੇ, ਕੋਈ ਹੋਰ ਕੀੜਾ ਹੋਵੇ।